ਜੁੱਤੀ ਲੈ ਕੇ ਆ ਰਿਹਾ ਜੀ, ਇਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਜੁੱਤੀ ਹੈ, ਫਿਰੋਜ਼ਪੁਰ ਦੇ ਇਲਾਕੇ ਚੋਂ ਇੱਕ ਸਾਡੀ ਕੌਮ ਦੀ ਮਹਾਨ ਹਸਤੀ ਉਹਨਾਂ ਨੂੰ ਕਿਹਾ ਜਾ ਰਿਹਾ, ਉਹ ਜੁੱਤੀ ਲੈ ਕੇ ਥਾਂ ਥਾਂ ਤੇ ਦਰਸ਼ਨ ਕਰਾਉਂਦਾ ਫਿਰਦਾ, ਜਿਹਨੂੰ ਮੱਥੇ ਨੂੰ ਲਾਓ ਤੁਹਾਡੀ ਬਿਮਾਰੀਆਂ ਠੀਕ ਹੋਣਗੀਆਂ। ਹੱਦ ਹੋ ਗਈ। ਜਿਹੜੇ ਧੰਨ ਗੁਰੂ ਅਮਰਦਾਸ ਆਪਣੀ ਬਾਣੀ 'ਚ ਕਹਿੰਦੇ ਨੇ ਦੂਖ ਰੋਗ ਸੰਤਾਪ ਉਤਰੇ, ਬੋਲੋ ਸਾਰੇ ਸੁਣੀ, ਜਿਹੜੇ ਗੁਰੂ ਅਮਰਦਾਸ ਜੀ ਆਪਣੇ ਕੋਲ ਵੈਦ ਰੱਖਦੇ ਹੋਣ, ਭਾਈ ਲਾਲੋ ਦੇ ਨਾਮ ਦਾ ਵੈਦ ਰੱਖਿਆ ਸੀ ਗੁਰੂ ਨਾਨਕ ਸਾਹਿਬ ਨੇ, ਆਪ-, ਗੁਰੂ ਅਮਰਦਾਸ ਜੀ ਨੇ ਆਪਣੇ ਕੋਲ ਲੋਕਾਂ ਨੂੰ ਠੀਕ ਕਰਨ ਲਈ। ਤੇ ਅੱਜ ਕੋਈ ਉਹਨਾਂ ਦੇ ਜੋੜੇ ਦਾ, ਪਹਿਲੀ ਗੱਲ ਤੇ ਕੀ ਗਰੰਟੀ ਵੀ ਜੋੜਾ ਉਹਨਾਂ ਦਾ ਹੈ, ਦੂਜੀ ਗੱਲ ਮੰਨ ਲਓ ਹੋਵੇ ਵੀ ਤੇ ਗੁਰੂ ਅਮਰਦਾਸ ਜੀ ਨੇ ਇਹ ਆਗਿਆ ਦਿੱਤੀ ਹੋਏਗੀ ਵੀ ਇਸ ਜੋੜੇ ਨੂੰ ਤੁਸੀਂ ਆਪਣੇ ਮੱਥੇ ਨਾਲ ਲਾਓ ਤੇ ਤੁਸੀਂ ਠੀਕ ਹੋ ਜਾਓਗੇ। ਦੋ ਮਿੰਟ ਸੋਚ ਕੇ ਵੇਖੋ ਸਿੱਖੋ ਗੁਰੂ ਕੇ, ਜਿਹੜੇ ਭੇਖ, ਜਿਹੜੇ ਗੁਰੂ ਸਾਹਿਬ ਜੀ ਉਸ ਭੇਖ ਨੂੰ ਉਤਾਰ ਰਹੇ ਆ ਕਿ ਲੋਕ ਮੇਰੇ ਭੇਖ ਦੀ ਪੂਜਾ ਨਾ ਯਾਰ ਕਰਨ ਲੱਗ ਪੈਣ। ਅੱਜ ਅਸੀਂ ਕਿੱਥੋਂ ਕਿੱਥੇ ਤੁਰੇ, ਲੱਗਦਾ ਨਹੀਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਿਆ ਕੇ ਇਦਾਂ ਦੇ ਸ਼ਰੀਕ ਬਿਠਾਏ ਜਾ ਰਹੇ ਆ। ਜੇ ਕੋਈ ਪ੍ਰਚਾਰਕ, ਅੱਜ ਬਹੁਤੇ ਰਾਗੀ ਪ੍ਰਚਾਰਕ ਇਸੇ ਕਰਕੇ ਨਹੀਂ ਬੋਲਦੇ, ਇਹ ਮਾਰਨ ਪੈਂਦੇ ਨੇ, ਲੋਕ ਡਰਾਉਂਦੇ ਨੇ, ਪਰ ਕਦੋਂ ਤੱਕ ਚੁੱਪ ਰਹੋਗੇ? ਇਹ ਕੌਣ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਦੋਖੀ ਬਣ ਕੇ ਐ- ਕੋਈ, ਕੋਈ ਗੰਗਾ ਸਾਗਰ ਲੈ ਕੇ ਆ ਜਾਂਦਾ ਹੈ, ਕੋਈ ਮਾਲਾ ਲੈ ਕੇ ਆ ਜਾਂਦਾ ਹੈ, ਕੋਈ ਆਂਦਾ ਜੀ ਇਹ ਤੇ ਘੋੜਾ ਹੈ। ਪਿੱਛੇ ਜੀ ਤੁਹਾਨੂੰ ਪਤਾ ਇੱਕ ਘੋੜਾ ਵੀ ਲਿਆਂਦਾ ਸੀ, ਕਹਿੰਦੇ ਜੀ ਇਹ ਤੇ ਉਹ ਘੋੜਾ ਜਿਹਦੇ ਤੇ ਗੁਰੂ ਸਾਹਿਬ ਸਵਾਰੀ ਕਰਦੇ ਹੁੰਦੇ ਸੀ, ਉਸ ਨਸਲ ਦਾ ਘੋੜਾ। ਬਹੁਤੇ ਕਮਲੇ ਲਿੱਦ ਚੁੱਕ ਚੁੱਕ ਕੇ ਘਰਾਂ ਨੂੰ ਲੈ ਗਏ।